ਤੁਸੀਂ ਕਦੇ ਸੋਚਿਆ ਕਿ ਜਦੋਂ ਤੁਸੀਂ ਫੋਨ ਉੱਤੇ ਸਕਰੋਲ ਕਰ ਰਹੇ ਹੋ ਜਾਂ ਨੈਟਫਲਿਕਸ ਦੇ ਵਿੱਚ ਇੱਕ ਐਪੀਸੋਡ ਖਤਮ ਹੁੰਦਾ, ਪਰ ਤੁਸੀਂ ਅੱਗੇ ਦਾ ਪਲੇ ਬਟਨ ਫਿਰ ਵੀ ਦਬਾ ਦਿੰਦੇ ਹੋ? ਜਦੋਂ ਤੁਸੀਂ ਫਾਸਟ ਫੂਡ ਖਾਂਦੇ ਹੋ ਤਾਂ ਦਿਲ ਤਾਂ ਭਰ ਜਾਂਦਾ, ਪਰ ਦਿਮਾਗ ਨਹੀਂ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਇਸ ਸਭ ਦੇ ਪਿੱਛੇ ਇੱਕ ਬਹੁਤ ਸਟਰੋਂਗ ਪਾਵਰ ਕੰਮ ਕਰਦੀ ਹੈ, ਜਿਸ ਦਾ ਨਾਮ ਹੈ ਡੋਪਾਮਾਈਨ। ਇਹ ਡੋਪਾਮਾਈਨ ਕੀ ਹੈ, ਇਸ ਨੂੰ ਸਮਝਣ ਵਿੱਚ ਆਪਣੀ ਹੈਲਪ ਕਰੇਗੀ ਇੱਕ ਬੁੱਕ, ਜਿਸ ਦਾ ਨਾਮ ਹੈ ਡੋਪਾਮਾਈਨ ਡੀਟਾਕਸ, ਅਤੇ ਇਹ ਸਿੱਧਾ ਤੁਹਾਡੇ ਦਿਮਾਗ ਦੀ ਵਾਇਰਿੰਗ ਨਾਲ ਖੇਡਦੀ ਹੈ। ਡੋਪਾਮਾਈਨ ਇੱਕ ਨਿਊਰੋਟਰਾਂਸਮੀਟਰ ਹੁੰਦਾ ਹੈ ਜੋ ਸਾਡੀਆਂ ਦਿਮਾਗੀ ਗਤੀਵਿਧੀਆਂ ਨੂੰ ਕੰਟਰੋਲ ਕਰਦਾ ਹੈ, ਖਾਸ ਕਰਕੇ ਇਨਾਮ, ਮੋਟੀਵੇਸ਼ਨ ਅਤੇ ਖੁਸ਼ੀ ਨਾਲ ਜੁੜੀਆਂ ਹੋਈਆਂ। ਸਧਾਰਨ ਭਾਸ਼ਾ ਵਿੱਚ ਕਹੀਏ ਤਾਂ ਡੋਪਾਮਾਈਨ ਉਹ ਚੀਜ਼ ਹੈ ਜੋ ਤੁਹਾਨੂੰ ਕਹਿੰਦੀ ਹੈ ਕਿ ਇਹ ਕਰ, ਇਹ ਮਜ਼ੇਦਾਰ ਲੱਗੇਗਾ। ਡੋਪਾਮਾਈਨ ਦੀ ਭੂਮਿਕਾ ਕੀ ਹੈ? ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਸਕਰੋਲ ਕਰਦੇ ਹੋ, ਫਾਸਟ ਫੂਡ ਖਾਂਦੇ ਹੋ, ਨੈਟਫਲਿਕਸ ਵੇਖਦੇ ਹੋ ਜਾਂ ਕੋਈ ਨਵੀਂ ਚੀਜ਼ ਖਰੀਦਦੇ ਹੋ, ਉਦੋਂ ਦਿਮਾਗ ਵਿੱਚ ਡੋਪਾਮਾਈਨ ਰਿਲੀਜ਼ ਹੁੰਦਾ ਹੈ ਅਤੇ ਇਹ ਤੁਹਾਨੂੰ ਫੀਲ ਗੁੱਡ ਕਰਵਾਉਂਦਾ ਹੈ। ਪਰ ਜਦੋਂ ਇਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਤੁਸੀਂ ਜਿੰਨੇ ਜ਼ਿਆਦਾ ਉਤਸ਼ਾਹਿਤ ਕੰਮ ਕਰੋਗੇ, ਓਨਾ ਹੀ ਆਮ ਜ਼ਿੰਦਗੀ ਵਿੱਚ ਬੋਰੀਅਤ ਮਹਿਸੂਸ ਹੋਵੇਗੀ। ਜਿਵੇਂ ਟੀਵੀ ਦੀ ਵੋਲਿਊਮ ਬਹੁਤ ਵੱਧ ਜਾਵੇ ਤਾਂ ਛੋਟੀਆਂ-ਛੋਟੀਆਂ ਆਵਾਜ਼ਾਂ ਸੁਣਾਈ ਨਹੀਂ ਦਿੰਦੀਆਂ, ਉਸੇ ਤਰ੍ਹਾਂ ਜਦੋਂ ਚੀਪ ਡੋਪਾਮਾਈਨ ਵੱਧ ਜਾਂਦਾ ਹੈ ਤਾਂ ਅਸੀਂ ਸਧਾਰਨ ਕੰਮਾਂ ਵਿੱਚ ਇੰਟਰਸਟਿਡ ਨਹੀਂ ਰਹਿੰਦੇ। ਦੀਆਂ ਆਦਤਾਂ ਜੋ ਸਾਡੀ ਗਰੋਥ ਕਰਦੀਆਂ ਨੇ, reading, meditation, study, focused work, ਇਹ ਬੋਰਿੰਗ ਲੱਗਣ ਲੱਗ ਜਾਂਦੀਆਂ ਨੇ। ਅਤੇ ਹੁਣ ਗੱਲ ਕਰਦੇ ਹਾਂ ਡੋਪਾਮਾਈਨ ਡੀਟਾਕਸ ਦੀ। ਇਸ ਦਾ ਮਤਲਬ ਹੈ ਦਿਮਾਗ ਨੂੰ ਟੈਂਪਰੇਰੀ ਰੀਸੈਟ ਕਰਨਾ, ਤਾਂ ਜੋ ਨੈਚੁਰਲ ਰਿਵਾਰਡਸ ਜਿਵੇਂ ਕਿ ਨੇਚਰ, ਆਪਸੀ ਗੱਲਬਾਤ, ਡੀਪ ਵਰਕ ਫਿਰ ਤੋਂ ਵਧੀਆ ਲੱਗਣ ਲੱਗ ਜਾਣ। ਇਸ ਨੂੰ ਤੁਸੀਂ ਚੌਵੀ ਘੰਟੇ, ਅੱਠ ਘੰਟੇ ਜਾਂ ਛੇ ਘੰਟੇ ਆਪਣੇ ਹਿਸਾਬ ਨਾਲ ਟਾਈਮ ਮੈਨੇਜ ਕਰ ਸਕਦੇ ਹੋ। ਇਸ ਵਿੱਚ ਫੋਨ ਨੂੰ ਹਟਾਉਣਾ, ਨੋ ਜੰਕ ਫੂਡ, ਕੋਈ ਫਾਲਤੂ ਦੀ ਗੱਲਬਾਤ ਨਹੀਂ। ਪਹਿਲੇ ਦੋ ਤਿੰਨ ਘੰਟਿਆਂ ਵਿੱਚ ਤੁਸੀਂ ਚਿੜਚਿੜੇ ਹੋਵੋਗੇ, ਪਰ ਇਹ ਸਾਈਨ ਹੈ ਕਿ ਤੁਸੀਂ ਡਿਟੌਕਸ ਕਰ ਰਹੇ ਹੋ। ਜਦੋਂ ਤੁਸੀਂ ਇਹ ਪੈਟਰਨ ਆਪਣੀ ਲਾਈਫ ਵਿੱਚ ਫੋਲੋ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡਾ ਫੋਕਸ ਵਧੇਗਾ, ਫੈਮਿਲੀ ਨਾਲ ਕਨੈਕਸ਼ਨ ਵਧੇਗਾ ਅਤੇ ਪ੍ਰੋਡਕਟੀਵਿਟੀ ਵਧੇਗੀ ਅਤੇ ਅੰਦਰੋਂ ਸਕੂਨ ਅਤੇ ਖੁਸ਼ੀ ਮਹਿਸੂਸ ਹੋਵੇਗੀ। ਜੇਕਰ ਤੁਸੀਂ ਵੀ ਆਪਣੇ ਮਨ ਨੂੰ ਰੀਸੈਟ ਕਰਨਾ ਚਾਹੁੰਦੇ ਹੋ ਤਾਂ ਇਸ ਬੁੱਕ ਵਿੱਚ ਦੱਸੀਆਂ ਇਹਨਾਂ ਗੱਲਾਂ ਨੂੰ ਇੱਕ ਵਾਰ ਫੋਲੋ ਜ਼ਰੂਰ ਕਰੋ ਅਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਇੱਕ ਐਸੇ ਦੋਸਤ ਨਾਲ ਜਿਸ ਨੂੰ ਇਸ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Punjabi Booktalks ਨੂੰ ਸਬਸਕ੍ਰਾਈਬ ਕਰੋ।